ਗੜੀ ਦੀ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸਐਚਓ ਦੀਪਿਕਾ ਰਾਣੀ ਸਸਪੈਂਡ ਕਰੋ, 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 ਸਸਪੈਂਡ ਕਰੋ।
ਸਸਪੈਂਡ ਹੋਣ ਦੇ ਆ ਹੋਣ ਦਿਓ, ਜੇ ਇਹਨਾਂ ਤੇ ਹੋਰ ਵੀ ਕਾਰਵਾਈ, ਮੇਰੇ ਮੁੰਡੇ ਨੇ- ਦੀ ਮੌਤ ਦੀ ਜਿਹੜੀ ਹੈ, ਉਹ ਵੀ ਇਹਨਾਂ ਤੇ ਕਾਰਵਾਈ ਬਣਦੀ ਕੀਤੀ ਜਾਵੇ। ਪੰਜਾਬ ਸਰਕਾਰ ਤੋਂ ਮੈਂ ਮੰਗ ਕਰਨਾ ਵੀ ਮੈਂ ਜਿਹੜਾ ਮੇਰਾ ਕੇਸ ਹੈ, ਮੇਰੇ ਮੁੰਡੇ ਦਾ ਕੇਸ ਹੈ, ਫਾਸਟ ਕੋਰਟ ਦੇ ਵਿੱਚ ਲਾਇਆ ਜਾਏ, ਮੈਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਇਆ ਜਾਏ। ਤਿੰਨ ਚਾਰ ਜਣਿਆਂ ਨੇ ਨਿਹੱਥੇ ਮੁੰਡੇ ਨੂੰ ਵਿੱਚ ਪਿੱਛੇ ਸੀਆਈਡੀ ਵਾਲੇ ਵੀ ਸਾਰੇ ਛੱਡ ਕੇ ਤੇ ਉਹਨੂੰ ਨਿਹੱਥੇ ਤੇ ਵਾਰ ਕਰਕੇ ਮਾਰ ਦਿੱਤਾ, ਘਰ ਦੇ ਬੂਹੇ ਦੇ ਅੱਗੇ ਹੀ ਮਾਰ ਦਿੱਤਾ।
ਕਿਰਪਾਨਾਂ ਨਾਲ ਵੱਢਿਆ ਗਿਆ।
ਅੱਜ ਦੇ ਇਸ ਰੋਸ ਧਰਨੇ ਵਿੱਚ ਬੈਠੇ ਮੇਰੀਆਂ ਮਾਤਾਓ, ਭੈਣੋ, ਵੀਰੋ, ਸਾਡੇ ਨਗਰ ਦੇ ਵਿੱਚ ਬੜੀ ਦੁਖਦਾਈ ਘਟਨਾ ਵਾਪਰੀ ਕਿ ਛੋਟੇ ਜਿਹੇ ਝਗੜੇ ਤੋਂ ਬਾਅਦ ਇੱਕ ਇੱਕ ਹੀਰੇ ਵਰਗਾ ਨੌਜਵਾਨ ਪੁੱਤਰ ਸਾਡਾ ਸਾਡੇ ਤੋਂ ਖੋਹ ਲਿਆ ਗਿਆ। ਮਾਮੂਲੀ ਝਗੜਾ ਹੋਇਆ ਸੀ। ਹਿਰਖ ਤਾਂ ਆਉਂਦਾ ਹੈ ਕਿ ਜਿਸ ਦਿਨ ਇੱਕ ਦਿਨ ਪਹਿਲਾਂ ਇਹ ਗੱਲਬਾਤ ਹੋਈ ਹੈ, ਮਾੜਾ ਮੋਟਾ ਝਗੜਾ ਹੋਇਆ ਹੈ, ਮਾਂ ਪਿਓ ਨੇ ਇਹ ਸੋਚਿਆ ਵੀ ਇਹ ਝਗੜਾ ਅੱਗੇ ਨਾ ਵਧੇ, ਉਹ ਚੱਲ ਕੇ ਥਾਣੇ ਆਏ ਨੇ, ਭਾਈ ਸਾਨੂੰ ਧਮਕੀਆਂ ਮਿਲਦੀਆਂ ਨੇ ਕਿ ਬੱਚੇ ਸਾਡੇ ਲੜ ਕੇ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਹੈ, ਤੁਸੀਂ ਇਹਨਾਂ ਤੇ ਕੋਈ ਕਾਰਵਾਈ ਕਰੋ। ਇਹਨਾਂ ਦਾ ਫਰਜ਼ ਬਣਦਾ ਸੀ, ਸੰਬੰਧਿਤ ਐਸਐਚਓ ਦਾ ਫਰਜ਼ ਬਣਦਾ ਸੀ ਕੋਈ ਦੋ ਮੁਲਾਜ਼ਮ ਭੇਜ ਕੇ ਬੇਸ਼ੱਕ ਦੋ ਧਿਰਾਂ ਦੇ ਬੰਦੇ ਇੱਕ ਇੱਕ ਫੜ ਕੇ ਇੱਥੇ ਲੈ ਆਉਂਦੇ ਤਾਂ ਆਹ ਜਿਹੜਾ ਭਾਣਾ ਵਾਪਰਿਆ ਇਹ ਟਾਲਿਆ ਜਾ ਸਕਦਾ ਸੀ। ਸਾਥੀਓ, ਬੜੀ ਮੁਸ਼ਕਲ ਦੇ ਨਾਲ ਮਾਂ ਪਿਓ ਜਿਹੜਾ ਬੱਚਾ ਪੈਦਾ ਹੁੰਦਾ, ਉਹਨੂੰ ਪਾਲ ਪੋਸ਼ ਕੇ, ਪੜ੍ਹਾ ਲਿਖਾ ਕੇ ਇਸ ਕਾਬਲ ਬਣਾਉਂਦੇ ਨੇ ਕਿ ਉਹ ਸਾਡੀ ਕੱਲ੍ਹ ਨੂੰ ਸੋਟੀ ਬਣੇਗਾ ਬੁਢਾਪੇ ਦੀ। ਪਰ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਕਹਿਰ ਟੁੱਟ ਜਾਂਦਾ ਹੈ, ਪਹਾੜ ਟੁੱਟ ਟੁੱਟ ਜਾਂਦਾ ਮਾਂ ਪਿਓ ਦੇ ਉੱਤੇ। ਤੇ ਮੈਂ ਦੇਖ ਰਿਹਾ ਪਰਸੋਂ ਤੋਂ ਕੁਰਲਾ ਕੁਰਲਾ ਕੇ ਭੈਣਾਂ, ਮਾਵਾਂ, ਚਾਚੇ, ਬਾਬੇ, ਸਾਰਾ ਨਗਰ ਰੋ ਰਿਹਾ ਇਸ ਘਟਨਾ ਦੇ ਉੱਤੇ। ਬੜਾ ਦੁੱਖ ਹੋਇਆ ਹੈ, ਪਰ ਦੁੱਖ ਇਸ ਗੱਲ ਦਾ ਜ਼ਿਆਦਾ ਹੋਇਆ ਹੈ ਕਿ ਜੇ ਪੁਲਿਸ ਪ੍ਰਸ਼ਾਸਨ ਕੋਈ ਥੋੜ੍ਹੀ ਬਹੁਤ ਹਿੰਮਤ ਦਿਖਾ ਦਿੰਦਾ, ਇਹ ਘਟਨਾ ਟਲ ਸਕਦੀ ਸੀ, ਦੋ ਘਰ ਬਰਬਾਦ ਹੋਣ ਤੋਂ ਬਚ ਸਕਦੇ ਸੀ। ਇਹ ਜਿਹੜਾ ਘਰ ਉੱਜੜ।
ਸੌਰਵ ਕੁਮਾਰ ਤੋਂ ਸਾਈਨ ਕਰਾ ਕੇ ਦੇ ਕੇ ਗਿਆ ਹੱਥ ਦਸਤੀ ਵੀ ਸਾਡਾ ਝਗੜਾ ਆਇਆ ਹੈ ਤੇ ਸਵੇ ਉਹ ਧਮਕੀਆਂ ਦਿੰਦਾ, ਸਾਡਾ ਕੋਈ ਮਤਲਬ ਨੁਕਸਾਨ ਨਾ ਕਰਦੇ। ਉਸ ਚੱਕਰ ਦੇ ਵਿੱਚ ਸਵੇਰੇ ਕਹਿੰਦੇ ਦੁਬਾਰਾ ਫਿਰ ਤੋਂ ਉਹਨਾਂ ਫੋਟੋ ਸਵੇਰੇ ਫਿਰ ਦੇ ਕੇ ਗਏ ਆ। ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਉਹਦੇ ਸੰਬੰਧ ਤਿੰਨ ਵਜੇ ਦੇ ਲਗਭਗ, ਮੈਨੂੰ ਟਾਈਮ ਦਾ ਤਾਂ ਹੁਣ ਪੱਕਾ ਨਹੀਂ ਗਾ ਪਤਾ, ਤੇ ਮੇਰੇ ਮੁੰਡੇ ਤੇ ਹਮਲਾ ਕਰ ਦਿੱਤਾ ਸ਼ਰੇਆਮ। ਪਤਾ ਨਹੀਂ ਦੋ ਜਣੇ ਕਿ ਚਾਰ ਜਣੇ, ਇਹ ਤਾਂ ਮੌਕੇ ਤੇ ਮੈਨੂੰ ਨਹੀਂ ਪਤਾ ਲੱਗਾ ਕਿੰਨੇ ਜਣੇ ਉਹ, ਤੇ ਉਹਨਾਂ ਹਮਲਾ ਕਰ ਦਿੱਤਾ। ਮੁੰਡੇ ਮੇਰੇ ਨੂੰ ਵੱਢ ਕੇ ਉੱਥੇ ਸੁੱਟ ਗਏ ਨੇ। ਅਸੀਂ ਚੁੱਕ ਕੇ ਮੈਂ ਆਪ ਖੁਦ ਲੱਗਿਆ। ਅੱਜ ਤੱਕਰ ਚਾਰ ਦਿਨ ਪਹਿਲਾਂ ਤਾਂ ਉਹ ਦੋਸ਼ੀ ਨੇ ਮੇਰੇ ਮੁੰਡੇ ਦੇ ਮਾਰਨ ਵਾਲੇ, ਪਹਿਲਾਂ ਥਾਣਾ ਦੋਸ਼ੀ ਹੈ ਜਿਹੜੇ ਉਹਨੂੰ ਮਰਵਾਉਣ ਵਾਲੇ। ਜੇ ਇਹ ਕਾਰਵਾਈ ਕਰਦਾ ਤੇ ਮੇਰੇ ਮੁੰਡੇ ਦੀ ਅੱਜ ਲਾਸ਼ ਨਹੀਂ ਸੀ ਇੱਥੇ ਪਈ ਹੋਣੀ। ਦੂਜੀ ਦੂਜੇ ਜਿਹੜੇ ਦੋਸ਼ੀ ਨੇ ਉਹ ਅਜੇ ਘਰੇ ਬੈਠੇ ਨੇ, ਉੱਥੇ ਘੁੰਮਦੇ ਫਿਰਦੇ ਨੇ। ਪੁਲਿਸ ਕਹਿੰਦੀ ਅਜੇ ਤਾਂ ਸਾਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਦਾ।
ਕਿੰਨੇ ਦੋਸ਼ੀ ਫੜੇ ਗਏ ਨੇ?
ਹਾਂਜੀ, ਦੋ ਕਹਿੰਦੇ ਆ ਫੜੇ ਗਏ।
ਕਿੰਨੇ?
ਮੈਂ ਕਿਹੜਾ ਥਾਣੇ ਆਣ ਕੇ, ਮੈਂ ਤਾਂ ਉਹਦੇ ਮੁੰਡੇ ਦੇ ਮਗਰ ਹੀ ਆ। ਅੱਜ ਤੀਜੇ ਦਿਨ ਬਾਅਦ ਸਾਡੀ ਆਹ ਲਾਸ਼ ਆਈ ਹੈ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਏ। ਨਾਲ ਹੀ ਪੰਜਾਬ ਸਰਕਾਰ ਤੋਂ ਮੈਂ ਮੰਗ ਕਰਨਾ, ਇਹ ਜਿਹੜਾ ਕੇਸ ਹੈ ਇਹ ਫਸਟ ਕੋਰਟ ਦੇ ਵਿੱਚ ਲਾ ਕੇ ਮੇਰੇ ਜਿਹੜਾ ਹੈ ਨਾ ਮੇਰੇ ਮੁੰਡੇ ਦਾ ਮੈਨੂੰ ਇਨਸਾਫ ਚਾਹੀਦਾ, ਜਲਦੀ ਤੋਂ ਜਲਦੀ ਚਾਹੀਦਾ। ਜੋ ਵੀ ਇੱਥੇ ਮਤਲਬ ਜਿਹੜੇ ਦੋਸ਼ੀ ਨੇ ਥਾਣੇ ਦੇ, ਉਹਨਾਂ ਨੂੰ ਸਸਪੈਂਡ ਕੀਤਾ ਜਾਏ। ਬਾਕੀ ਜੇ ਕੋਈ ਮੇਰੇ ਮੁੰਡੇ ਦੇ ਮਤਲਬ ਬਰਖਲਾਫ ਜੋ ਵੀ ਹੋਇਆ, ਜੇ ਕਿਸੇ ਦਾ ਬਣਦੀ ਸਜ਼ਾ ਤੇ ਇਹਨਾਂ ਨੂੰ ਵੀ ਦਿੱਤੀ ਜਾਏ। ਕਿਉਂ ਦੋਸ਼ੀ ਇਹ ਵੀ ਨੇ ਮੇਰੇ ਮੁੰਡੇ ਦੇ? ਕਿਉਂ ਦਰਖਾਸਤ ਦੇਣ ਦੇ ਬਾਅਦ ਵੀ ਇਹ ਗਏ ਕਿਉਂ ਨਹੀਂ ਗਏ? ਕੀ ਉਹਨਾਂ ਨਾਲ ਇਹਨਾਂ ਦਾ ਮਿਲੀ ਭੁਗਤ ਏ? ਇਹਦੇ 'ਚ ਮੇਰਾ ਜਿਹੜਾ ਮੇਰਾ ਅੱਜ ਮੁੰਡਾ ਜਿਹੜਾ ਮੇਰਾ ਮੁੰਡਾ ਅੱਜ ਇੱਥੇ ਪਿਆ ਏ, ਜੇ ਚਲੇ ਜਾਂਦੇ ਸਾਨੂੰ ਵੀ ਬੇਸ਼ੱਕ ਲੈ ਆਉਂਦੇ ਜੇ ਅਸੀਂ ਦੋਸ਼ੀ ਸਾਂ, ਤੇ ਅੱਜ ਮੇਰਾ ਮੁੰਡਾ ਜਿਹੜਾ ਹੈ ਨਾ ਇਹ ਕਤਲ ਨਹੀਂ ਸੀ ਹੋਣਾ ਤੇ ਨਾ ਇੰਨੇ ਆ ਜਿਹੜੀ ਜਨਤਾ ਹੈ ਇਹ ਖਰਾਬ ਹੋਣੀ ਸੀ। ਜਿਹੜੇ ਰੋਡ ਜਾਮ ਹੋਇਆ ਸਾਰਾ ਕੁਝ, ਇਹਦਾ ਕਸੂਰਵਾਰ ਕੌਣ ਹੈ? ਮੇਰੇ ਮੁੰਡੇ ਦਾ ਕੌਣ ਹੈ? ਇਹ ਕਸੂਰਵਾਰ ਹੈ ਥਾਣਾ। ਕੀ ਇਹਨਾਂ ਨਾਲ ਗੱਲਬਾਤ ਸੀ? ਇਹ ਆਂਦੇ ਆਪ ਆਪ ਆਦਮੀ ਦੀ ਸਰਕਾਰ, ਇਹ ਆਮ ਆਦਮੀ ਦੀ ਸਰਕਾਰ, ਸਾਡੀ ਕਾਹਦੀ ਸਰਕਾਰ ਹੋ ਗਈ? ਸਰਕਾਰ ਤਾਂ ਹੋ ਗਈ ਵੱਡਿਆਂ ਦੀ, ਕਿ ਉਹ ਉੱਥੇ ਬੈਠੇ ਹੀ ਸਾਰਾ ਕੁਝ ਗੰਢ ਲੈਂਦੇ ਆ ਵੀ ਇੱਕ ਦੂਜੇ ਦੇ ਪੈਸੇ ਦੀ ਗੱਲ ਕਰਕੇ ਇਹਨੂੰ ਮਾਰ ਦਿਆਂਗੇ, ਤੈਨੂੰ ਆਹ ਕਰ ਦਿਆਂਗੇ, ਕੋਈ ਨਹੀਂ ਤੁਹਾਨੂੰ ਫੜ ਹੀ ਨਹੀਂ ਸਕਦਾ। ਕੌਣ ਕਸੂਰਵਾਰ ਰਹਿੰਦਾ?
ਹੁਣ ਤੁਸੀਂ ਇਨਸਾਫ, ਤੁਹਾਨੂੰ ਜਲਦ ਤੋਂ ਜਲਦ ਤੁਹਾਨੂੰ ਇਨਸਾਫ ਚਾਹੀਦਾ।
ਮੈਨੂੰ ਜਲਦ ਤੋਂ ਜਲਦ ਇਨਸਾਫ ਚਾਹੀਦਾ, ਜਿਹੜੇ ਦੋਸ਼ੀ ਫੜੇ ਜਾਣੇ ਚਾਹੀਦੇ। ਬਾਕੀ ਸਰਕਾਰ ਅੱਗੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਵੀ ਇਹ ਜਿਹੜਾ ਮੇਰੇ ਮੁੰਡੇ ਦਾ ਕੇਸ ਹੈ ਇਹ ਫਸਟ ਕੋਰਟ ਦੇ ਵਿੱਚ ਚਲਾਇਆ ਜਾਵੇ, ਜੋ ਕਿ ਉਹਨਾਂ ਇੱਕ ਨੌਜਵਾਨ ਮੁੰਡਾ ਮੇਰੇ ਘਰ ਦਾ ਇੱਕ ਹੀਰਾ ਸੀ ਜਿਹੜਾ ਅੱਜ ਖਤਮ ਹੋ ਗਿਆ, ਮੇਰਾ ਘਰ ਹੀ ਖਤਮ ਹੋ ਗਿਆ। ਤੇ ਇਹਦਾ ਦੋਸ਼ੀ ਵੀ ਇਹ ਥਾਣਾ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਹਨਾਂ ਨੂੰ ਵੀ ਬਣਦੀ ਸਜ਼ਾ ਦਿੱਤੀ। ਕੀ ਇਹ ਮੋਬਾਈਲ ਦੇ ਵਿੱਚ ਕੀ ਗੱਲਬਾਤ ਹੋ ਗਈ ਇਹਨਾਂ ਦੀ ਪੈਸੇ ਦੀ ਵੀ ਅਸੀਂ ਜੋ ਵੀ ਮਰਜ਼ੀ ਕਰ ਲਾਂਗੇ? ਇਹ ਮੋਬਾਈਲ ਹੁਣ ਸਾਨੂੰ ਕਹਿੰਦੇ ਆ ਵੀ ਆਹ ਵੇਖੋ, ਨੈੱਟ ਵੇਖੋ। ਕੀ ਅਸੀਂ ਵੇਖਣਾ? ਕੈਮਰੇ ਅਸੀਂ ਵੇਖਣੇ ਆ? ਪੁਲਿਸ ਦੇ ਇੱਕ ਟੀਮ ਲੱਗੀ ਹੈ, ਪੁਲਿਸ ਦੀਆਂ ਪੰਜ ਪੰਜ ਟੀਮਾਂ ਲੱਗ ਜਾਂਦੀਆਂ, ਦਸ ਦਸ ਲੱਗ ਜਾਂਦੀਆਂ। ਕੀ ਇੱਕ ਐਸਐਚਓ ਹੀ ਇੱਕ ਥਾਣੇ ਦੇ ਵਿੱਚ ਇੱਕ ਥਾਣੇਦਾਰ ਹੀ ਹੈ ਇਹ ਇਹਨੂੰ ਹੈਂਡਲ ਕਰਨ ਵਾਸਤੇ? ਕਿ ਅਸੀਂ ਹੈਂਡਲ ਇਹਨੂੰ ਕਰਨਾ ਤੇ ਜਾਂ ਸਰਕਾਰ ਵੀ ਕਹਿ ਦੇ, ਥਾਣਾ ਵੀ ਕਹਿ ਦੇ ਵੀ ਤੁਸੀਂ ਆਪ ਖੁਦ ਹੈਂਡਲ ਕਰੋਗੇ, ਪ੍ਰਸ਼ਾਸਨ ਨਹੀਂ ਕਰ ਸਕਦਾ, ਲੋਕ ਹੀ ਇਹਨੂੰ ਹੈਂਡਲ ਕਰਨਗੇ, ਜਿਵੇਂ ਅੱਜ ਮੇਰੇ ਮੁੰਡੇ ਨੂੰ ਕਰ ਦਿੱਤਾ ਉਹਨਾਂ ਹੈਂਡਲ।
ਐਸਐਚਓ ਸਸਪੈਂਡ।